ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 6 ਮਈ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 6 ਮਈ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਦੂਜੀ ਵਾਰ ਏਸ਼ੀਅਨ ਕੱਪ ਜਾਂ Asian Football Confederation Cup Under 23 ਦਾ ਖਿਤਾਬ ਕਿਸ ਨੇ ਜਿੱਤਿਆ ਹੈ? ਇਸ ਤੋਂ ਇਲਾਵਾ ਇਹ ਤੁਹਾਨੂੰ ਕੁਐਸਚਨ ਇੱਦਾਂ ਆ ਸਕਦਾ, ਹਾਲ ਹੀ ਵਿੱਚ ਦੂਜੀ ਵਾਰ Asian Football Confederation Under 23 Asian Cup ਕਿਸ ਨੇ ਜਿੱਤਿਆ? ਤਾਂ ਇਹ ਜਾਪਾਨ ਨੇ ਜਿੱਤਿਆ। Option B is the right answer. Japan ਨੇ ਉਜ਼ਬੇਕਿਸਤਾਨ ਨੂੰ ਹਰਾ ਕੇ ਅੰਡਰ 23 ਏਸ਼ੀਅਨ ਕੱਪ ਦਾ ਖਿਤਾਬ ਜਿੱਤਿਆ। ਪਹਿਲੀ ਵਾਰ ਕਦੋਂ ਜਿੱਤਿਆ ਸੀ? 2016 ਦੇ ਵਿੱਚ ਜਿੱਤਿਆ ਸੀ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਵੈਰੀ ਇੰਪੋਰਟੈਂਟ। ਹੁਣ ਜਾਪਾਨ ਨੇ ਜਿੱਤਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਯੇਨ ਤੇ ਪ੍ਰਾਈਮ ਮਿਨਿਸਟਰ ਆ ਫੋਮੀਓ ਕੈਸੀਦਾ। ਜਾਪਾਨ ਵਿੱਚ 1000 ਸਾਲ ਪੁਰਾਣਾ ਸੋਮਿਨਸਾਈ ਫੈਸਟੀਵਲ ਸਮਾਪਤ ਹੋਇਆ। ਜਾਪਾਨ ਦੁਨੀਆ ਦਾ ਪਹਿਲਾ ਲੱਕੜ ਦਾ ਉਪਗ੍ਰਹਿ ਲਾਂਚ ਕਰੇਗਾ। ਜਾਪਾਨ ਨੂੰ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਮਿਲਿਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਜਾਪਾਨ ਦੇ ਯਾਕੋਹਾਮਾ 'ਚ ਡਾਂਸਿੰਗ ਪਿਕਾਚੂ ਇਵੈਂਟ ਦਾ ਆਯੋਜਨ ਕੀਤਾ ਗਿਆ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ UNFPA, ਇਹਦੀ ਫੁੱਲ ਫਾਰਮ ਹੀ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਸ ਦੀ ਫੁੱਲ ਫਾਰਮ ਆ United Nation Fund for Population Activity ਤੇ ਦੂਸਰੇ ਸ਼ਬਦਾਂ ਵਿੱਚ ਇਹਨੂੰ ਇਸ ਤਰ੍ਹਾਂ ਵੀ ਬੋਲ ਦਿੱਤਾ ਜਾਂਦਾ, ਯੂਨਾਈਟਿਡ ਨੇਸ਼ਨ ਪੋਪੂਲੇਸ਼ਨ ਫੰਡ, ਠੀਕ ਹੈ। ਤੇ ਵੈਸੇ ਇਸ ਦੀ ਪ੍ਰੋਪਰ ਫੁੱਲ ਫਾਰਮ ਕੀ ਬਣਦੀ ਆ? United Nation Fund for Population Activity। ਤੇ ਇਹਦੀ ਮੀਟਿੰਗ ਹੋਣ ਜਾ ਰਹੀ ਆ, ਜਿਸ ਦੇ ਵਿੱਚ ਜੇ ਭਾਰਤ ਦੀ ਨੁਮਾਇੰਦਗੀ ਇਸ ਦੇ ਵਿੱਚ ਕੌਣ ਕਰੇਗਾ, ਠੀਕ ਹੈ। ਤਾਂ ਹਾਲ ਹੀ ਵਿੱਚ UNFPA ਦੀ ਮੀਟਿੰਗ ਦੇ ਵਿੱਚ ਭਾਰਤ ਦੀ ਨੁਮਾਇੰਦਗੀ ਕਰਨਗੇ ਨੀਰੂ ਜਾਦਵ। Option A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਨੀਰੂ ਜਾਦਵ ਤੇ ਰਾਜਸਥਾਨ ਦੀ ਸਰਪੰਚ ਆ ਤੇ ਇਹ ਯੂਨਾਈਟਿਡ ਨੇਸ਼ਨ ਪੋਪੂਲੇਸ਼ਨ ਫੰਡ ਦੀ ਮੀਟਿੰਗ ਦੀ ਪਰ ਭਾਰਤ ਦੀ ਪ੍ਰਤੀਨਿਧਤਾ ਕਰਨਗੇ। ਨੈਕਸਟ, ਕਿਸ ਨੇ ਹਾਲ ਹੀ ਵਿੱਚ ਅੰਤਰਰਾਸ਼ਟਰੀ ਅਖਬਾਰ ਡਿਜ਼ਾਈਨ ਮੁਕਾਬਲੇ ਵਿੱਚ ਤਿੰਨ ਪੁਰਸਕਾਰ ਜਿੱਤੇ? ਹਾਂਜੀ, ਅੰਤਰਰਾਸ਼ਟਰੀ ਅਖਬਾਰ ਡਿਜ਼ਾਈਨ, ਇਹ ਤੁਸੀਂ ਦੇਖ ਸਕਦੇ ਹੋ ਅਖਬਾਰ ਦਾ ਡਿਜ਼ਾਈਨ ਕੀਤਾ ਹੋਇਆ ਨੀਰਜ ਚੋਪੜਾ ਵਾ। ਨੀਰਜ ਚੋਪੜਾ ਦਾ ਜਿਹੜੀ ਇਮੇਜ ਆ, ਉਹ ਲੈ ਕੇ ਅਖਬਾਰ ਨੂੰ ਡਿਜ਼ਾਈਨ ਕੀਤਾ ਦਾ ਹਿੰਦੂ ਨੇ, ਠੀਕ ਹੈ।
ਦਾ ਹਿੰਦੂ। ਤਾਂ ਆਪਸ਼ਨ ਇੱਥੇ ਰਾਈਟ ਆਨਸਰ ਹੈ ਜੀ ਸੀ ਆਪਸ਼ਨ ਲਿਖ ਲਓ, ਦਾ ਹਿੰਦੂ। ਦਾ ਹਿੰਦੂ ਨੇ ਨੀਰਜ ਚੋਪੜਾ ਦਾ ਇੱਕ ਪੇਜ ਡਿਜ਼ਾਈਨ ਕੀਤਾ, ਜਿਸ ਦੇ ਲਈ ਇਸ ਨੂੰ 3 ਅਵਾਰਡ ਮਿਲੇ ਆ ਅੰਤਰਰਾਸ਼ਟਰੀ ਅਖਬਾਰ ਡਿਜ਼ਾਈਨ ਮੁਕਾਬਲੇ ਵਿੱਚ, ਠੀਕ ਹੈ। ਨੈਕਸਟ, ਹਾਲ ਹੀ ਵਿੱਚ ਭਾਰਤ ਦੇ ਕੈਗ ਨੇ ਆਡਿਟ ਵਿਸ਼ੇਸ਼ਤਾਵਾਂ ਨੂੰ ਵਧਾਉਣ ਲਈ ਕਿਸ ਦੇਸ਼ ਦੇ ਆਡੀਟਰ ਜਨਰਲ ਨਾਲ ਇੱਕ ਸਮਝੌਤੇ ਤੇ ਦਸਤਖਤ ਕੀਤੇ? ਹਾਂਜੀ, ਭਾਰਤ ਦੇ ਕੈਗ ਆ, ਕੈਗ ਮਤਲਬ ਕੰਪਟਰੋਲਰ ਅਤੇ ਆਡੀਟਰ ਜਨਰਲ ਕੌਣ ਆ? ਰੀਸੈਂਟਲੀ ਕੌਣ ਆ ਭਾਰਤ ਦੇ ਕੈਗ? ਮੈਂ ਨੋਟ ਕੀਤਾ ਹੋਇਆ, ਗਿਰੀਸ਼ ਚੰਦਰ ਮੁਰਮੂ। ਗਿਰੀਸ਼ ਚੰਦਰ ਮੁਰਮੂ ਭਾਰਤ ਦੇ ਕੈਗ ਆ, ਯਾਨੀ ਕਿ ਕੰਪਟਰੋਲਰ ਅਤੇ ਆਡੀਟਰ ਜਨਰਲ ਆ, ਅਤੇ ਨੇਪਾਲ ਦੇ ਆਡੀਟਰ ਜਨਰਲ ਆ ਟੋਇਮ ਰਾਇਆ। ਇਹਨਾਂ ਦੋਵਾਂ ਨੇ ਮਿਲ ਕੇ ਇੱਕ ਸਮਝੌਤੇ ਤੇ ਸਾਈਨ ਕੀਤੇ ਆ, ਠੀਕ ਹੈ। ਤਾਂ ਇੱਥੇ ਰਾਈਟ ਆਨਸਰ ਹੈ ਜੀ ਤੁਹਾਡਾ, ਹਾਲ ਹੀ ਵਿੱਚ ਭਾਰਤ ਅਤੇ ਭਾਰਤ ਦੇ ਕੈਗ ਨੇ ਆਡਿਟ ਵਿਸ਼ੇਸ਼ਤਾਵਾਂ ਨੂੰ ਵਧਾਉਣ ਲਈ ਨੇਪਾਲ ਆਡੀਟਰ ਜਨਰਲ ਨਾਲ ਇੱਕ ਸਮਝੌਤੇ ਤੇ ਦਸਤਖਤ ਕੀਤੇ। ਤਾਂ option B is the right answer. ਕਿਸ ਕੰਮ ਦੇ ਲਈ ਕੀਤੇ ਆ? ਆਡਿਟ ਵਿਸ਼ੇਸ਼ਤਾਵਾਂ ਨੂੰ ਵਧਾਉਣ ਦੇ ਲਈ। ਹੁਣ ਨੇਪਾਲ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨੇਪਾਲ, ਭਾਰਤ ਦਾ ਮੈਪ ਆ ਇਹ ਸਾਰਾ, ਤੇ ਭਾਰਤ ਦੇ ਨਾਲ ਹੱਦ ਲੱਗਦੀ ਹੈ ਨੇਪਾਲ ਦੀ, ਫਿਰ ਬਾਹਰ ਦੇਖੋ ਚੀਨ ਆ, ਠੀਕ ਹੈ। ਤਾਂ ਨੇਪਾਲ ਆ ਜਿਹੜਾ, ਨੇਪਾਲ ਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਆ ਨੇਪਾਲੀ ਰੁਪਏ ਆ, ਪ੍ਰੈਜ਼ੀਡੈਂਟ ਆ ਪੁਸ਼ਪ ਕਮਲ ਦਹਲ ਪ੍ਰਚੰਡ ਤੇ ਸੌਰੀ ਪ੍ਰਾਈਮ ਮਿਨਿਸਟਰ ਆ ਪੁਸ਼ਪ ਕਮਲ ਦਹਲ ਪ੍ਰਚੰਡ, ਪ੍ਰੈਜ਼ੀਡੈਂਟ ਆ ਰਾਮਚੰਦਰ ਪੌਂਡੇਲ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਕਿਉਂਕਿ ਭਾਰਤ ਦੇ ਜਿੰਨੇ ਵੀ ਗਵਾਂਢੀ ਦੇਸ਼ ਆ ਉਹਨਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਇਹ ਅਕਸਰ ਐਗਜ਼ਾਮ ਦੇ ਵਿੱਚ ਪੁੱਛ ਲਏ ਜਾਂਦੇ ਆ ਕਿ ਕੌਣ ਆ ਜਾਂ ਕੈਪੀਟਲ, ਕਰੰਸੀ, ਠੀਕ ਹੈ। ਤਾਂ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਬਹੁ ਰਾਸ਼ਟਰੀ ਫੌਜੀ ਅਭਿਆਸ ਆ ਜਿਸ ਦਾ ਨਾਮ ਆ ਸ਼ਾਂਤੀ ਪ੍ਰਯਾਸ 4, ਇਹ ਨੇਪਾਲ ਦੇ ਵਿੱਚ ਹੋਇਆ। ਨੇਪਾਲ ਦੇ ਤਮਾਂਗ ਭਾਈਚਾਰੇ ਨੇ ਸੋਨਮ ਲੋਸਰ ਦੇ ਮੌਕੇ ਨਵਾਂ ਸਾਲ ਮਨਾਇਆ। ਨੇਪਾਲ ਅਗਲੇ 10 ਸਾਲਾਂ 'ਚ ਭਾਰਤ ਨੂੰ 10,000 ਮੈਗਾਵਾਟ ਬਿਜਲੀ ਨਿਰਯਾਤ ਕਰੇਗਾ। ਨੇਪਾਲ ਅਧਿਕਾਰਤ ਤੌਰ 'ਤੇ ਸਮਲਿੰਗੀ ਵਿਆਹ ਨੂੰ ਰਜਿਸਟਰਡ ਕਰਨ ਵਾਲਾ ਪਹਿਲਾ ਦੱਖਣੀ ਏਸ਼ੀਆਈ ਦੇਸ਼ ਬਣਿਆ। ਭਾਰਤ ਅਤੇ ਨੇਪਾਲ ਦੇ ਵਿਚਕਾਰ ਝੂਲਾ ਘਾਟ ਸਸਪੈਂਸ਼ਨ ਬ੍ਰਿਜ ਪੂਰੀ ਤਰ੍ਹਾਂ ਚਾਲੂ ਹੋਇਆ। ਨੈਕਸਟ ਹੈ, ਕੌਣ ਹਾਲ ਹੀ ਵਿੱਚ ਯੂਨੀਸੇਫ ਇੰਡੀਆ ਦਾ ਰਾਸ਼ਟਰੀ ਰਾਜਦੂਤ ਬਣਿਆ? ਯੂਨੀਸੇਫ ਇੰਡੀਆ ਇਸ ਦੇ ਰਾਸ਼ਟਰੀ ਰਾਜਦੂਤ ਕੌਣ ਬਣੇ ਆ? ਤਾਂ ਯੂਨੀਸੇਫ ਇੰਡੀਆ ਦੇ ਰਾਸ਼ਟਰੀ ਰਾਜਦੂਤ ਬਣੇ ਆ Kareena Kapoor. Option C is the right answer. National brand ambassador ਵੀ ਬੋਲ ਸਕਦੇ ਹੋ ਤੁਸੀਂ ਇਸ ਨੂੰ। ਤੇ ਰਾਸ਼ਟਰੀ ਰਾਜਦੂਤ ਇਹ ਕੌਣ ਬਣਿਆ? ਕਰੀਨਾ ਕਪੂਰ ਬਣਿਆ, ਪਰ ਬਣੇ ਕਿਹਦੇ ਆ? ਯੂਨੀਸੇਫ ਦੇ। ਇੱਥੇ ਯੂਨੀਫਾਰਮ ਦੀ ਫੁੱਲ ਫਾਰਮ ਵੀ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, United Nation International Children's Emergency Fund, ਠੀਕ ਹੈ।
ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ, ਹਾਲ ਹੀ ਵਿੱਚ ਕਿਸ ਰਾਜ ਦੀ ਹਾਈ ਕੋਰਟ ਨੇ ਬਾਲ ਵਿਆਹ ਰੋਕਣ ਲਈ ਸਰਪੰਚ ਨੂੰ ਜ਼ਿੰਮੇਵਾਰ ਠਹਿਰਾਇਆ ਹੈ? ਇਹ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ। ਪੰਚਾਇਤੀ ਰਾਜ ਸਭ ਤੋਂ ਪਹਿਲਾਂ ਕਿਹਨੇ ਲਾਗੂ ਕੀਤਾ ਸੀ? ਰਾਜਸਥਾਨ ਨੇ। ਤਾਂ ਰਾਜਸਥਾਨ ਗੌਰਮੈਂਟ ਦਾ ਇਹ ਮੰਨਣਾ ਕਿ ਸਰਪੰਚ ਹੀ ਮਤਲਬ ਇੱਦਾਂ ਦਾ ਬੰਦਾ ਜਿਹੜਾ ਪਿੰਡ ਦੀ ਪੂਰੀ ਇਨਫੋਰਮੇਸ਼ਨ ਰੱਖ ਸਕਦਾ, ਤੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਬਾਲ ਵਿਆਹ ਹੋ ਰਹੇ ਨੇ। ਬਾਲ ਵਿਆਹ ਨੂੰ ਘੱਟ ਕਰਨ ਦੇ ਲਈ ਸਰਪੰਚ ਨੂੰ ਜ਼ਿੰਮੇਵਾਰ ਠਹਿਰਾਇਆ। ਹੁਣ ਸਰਪੰਚ ਦੀ ਜ਼ਿੰਮੇਵਾਰੀ ਹੋਊਗੀ ਕਿ ਕਿਹੜਾ ਬਾਲ ਵਿਵਾਹ ਚੱਲ ਰਿਹਾ, ਉਹਨੂੰ ਰੋਕਣਾ ਜਾਂ ਉਹਦੀ ਰਿਪੋਰਟ ਅੱਗੇ ਤੱਕ ਪਹੁੰਚਾਉਣੀ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਰਾਜਸਥਾਨ। ਹੁਣ ਇਹ ਰਾਜਸਥਾਨ ਨੇ ਜ਼ਿੰਮੇਵਾਰ ਬਣਾਇਆ ਸਰਪੰਚ ਨੂੰ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ। ਰਾਜਸਥਾਨ ਦੀ ਕੈਪੀਟਲ ਹੈ ਜੈਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਨਵੇਂ ਬਣੇ ਆ ਭਜਨ ਲਾਲ ਸ਼ਰਮਾ, ਗਵਰਨਰ ਆ ਕਲਰਾਜ ਮਿਸ਼ਰਾ। ਰਾਜਸਥਾਨ ਦੇ ਵਿੱਚ ਸਰਿਸਕਾ ਨੈਸ਼ਨਲ ਪਾਰਕ ਆ, ਰਣਥੰਬੌਰ ਨੈਸ਼ਨਲ ਪਾਰਕ ਆ, ਡੈਜ਼ਰਟ ਨੈਸ਼ਨਲ ਪਾਰਕ ਆ, ਮੁਕੁੰਦਰਾ ਨੈਸ਼ਨਲ ਪਾਰਕ ਆ, ਕੁੰਭਲਗੜ੍ਹ ਨੈਸ਼ਨਲ ਪਾਰਕ ਆ, ਕਿਉਲਾਦੇਓ ਨੈਸ਼ਨਲ ਪਾਰਕ ਆ। ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ ਰਾਜਸਥਾਨ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ। ਰਾਜਸਥਾਨ ਵਿੱਚ ਮੁੱਖ ਮੰਤਰੀ ਵਿਸ਼ਵਕਰਮਾ ਪੈਨਸ਼ਨ ਯੋਜਨਾ ਸ਼ੁਰੂ ਕੀਤੀ ਗਈ। ਰਾਜਸਥਾਨ ਵਿੱਚ ਲੋਹੇ ਦੇ ਵੱਡੇ ਭੰਡਾਰ ਮਿਲੇ ਆ। ਸੁਧਾਂਸ਼ ਪੰਤ ਨੂੰ ਰਾਜਸਥਾਨ ਦਾ ਮੁੱਖ ਸਕੱਤਰ ਚੁਣਿਆ ਗਿਆ। ਉਤਕਲ ਰੰਜਨ ਨੇ ਰਾਜਸਥਾਨ ਡੀਜੀਪੀ ਦਾ ਵਾਧੂ ਚਾਰਜ ਸੰਭਾਲਿਆ। ਰਾਜਸਥਾਨ ਅਤੇ ਮੱਧ ਪ੍ਰਦੇਸ਼ ਪੂਰਬੀ ਰਾਜਸਥਾਨ ਨਹਿਰ ਪ੍ਰੋਜੈਕਟ ਤੇ ਸਹਿਮਤ ਹੋਏ। ਨੈਕਸਟ ਹੈ, ਆਰਬੀਆਈ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ 2000 ਰੁਪਏ ਦੇ ਕਿੰਨੇ ਨੋਟ ਬੈਂਕਿੰਗ ਪ੍ਰਣਾਲੀ ਵਿੱਚ ਵਾਪਸ ਆਏ ਹਨ? ਹਾਂਜੀ, ਆਰਬੀਆਈ ਨੇ ਇੱਕ ਤਾਜ਼ਾ ਰਿਪੋਰਟ ਕੱਢੀ ਆ, ਜਿਸ ਦੇ ਅਕੋਰਡਿੰਗ 2000 ਰੁਪਏ ਦੇ ਨੋਟ ਆ ਜਿਹੜੇ 97.76% ਬੈਂਕ ਦੇ ਵਿੱਚ ਵਾਪਸ ਆ ਚੁੱਕੇ ਨੇ। ਤਾਂ option B is the right answer. ਹੁਣ ਇਹ ਰਿਪੋਰਟ ਆਰਬੀਆਈ ਨੇ ਕੱਢੀ ਆ। ਇਹਨੂੰ ਬੈਂਕਾਂ ਦੀ ਰਾਣੀ ਬੋਲਿਆ ਜਾਂਦਾ, ਜਿਹਦੀ ਫੁੱਲ ਫਾਰਮ ਆ ਰਿਜ਼ਰਵ ਬੈਂਕ ਆਫ ਇੰਡੀਆ, ਠੀਕ ਹੈ। ਤੇ ਇਹਦੇ ਪ੍ਰੈਜ਼ੀਡੈਂਟ ਗਵਰਨਰ ਕੌਣ ਆ? ਗਵਰਨਰ ਆ ਸ਼ਕਤੀਕਾਂਤ ਦਾਸ। ਇਹ ਵੀ ਪੁੱਛਿਆ ਜਾਂਦਾ ਕਿ ਕਿੰਨਵੇਂ ਨੰਬਰ ਦੇ ਆ? ਇਹ 25ਵੇਂ ਨੰਬਰ ਦੇ ਆ। ਤੇ ਇਹਦੇ ਡਿਪਟੀ ਗਵਰਨਰ ਚਾਰ ਆ। ਜਿਹੜੇ ਚਾਰ ਇਹਦੇ ਡਿਪਟੀ ਗਵਰਨਰ ਆ, ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਰੀਸੈਂਟਲੀ ਕੁਐਸਚਨ ਕਰਵਾਇਆ ਸੀ, ਟੀ ਰਵੀ ਸ਼ੰਕਰਨ। ਟੀ ਰਵੀ ਸ਼ੰਕਰ ਦਾ ਕਾਰਜਕਾਲ 1 ਸਾਲ ਲਈ ਵਧਾ ਦਿੱਤਾ ਗਿਆ ਵਾ। ਤੇ ਹੋਰ ਇਹਦੇ ਤਿੰਨ ਡਿਪਟੀ ਗਵਰਨਰ ਕੌਣ ਰਹਿ ਗਏ ਮਗਰ? ਐਮ ਡੀ ਪਾਤਰਾ, ਸਵਾਮੀਨਾਥਨ ਜੇ, ਐਸ ਰਾਜੇਸ਼ਵਰ ਰਾਓ, ਠੀਕ ਹੈ। ਤੇ 1 ਅਪ੍ਰੈਲ 1935 ਨੂੰ ਇਹਦੀ ਸਥਾਪਨਾ ਹੋਈ ਸੀ। ਮੁੰਬਈ ਦੇ ਵਿੱਚ ਇਹਦਾ ਹੈੱਡਕੁਆਰਟਰ ਆ। ਗਵਰਨਰ ਮੈਂ ਤੁਹਾਨੂੰ ਦੱਸ ਦਿੱਤਾ ਸ਼ਕਤੀਕਾਂਤ ਦਾਸ ਆ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਫਾਇਰ ਫਾਈਟਰਸ ਦਿਵਸ ਕਦੋਂ ਮਨਾਇਆ ਗਿਆ? ਫਾਇਰ ਫਾਈਟਰ ਨਾਮ ਸਮਝੋ ਧਿਆਨ ਨਾਲ। ਫਾਇਰ ਫਾਈਟਰ ਮਤਲਬ ਅੱਗ ਬੁਝਾਉਣ ਦਾ ਜਿਹੜੇ ਕੰਮ ਕਰਦੇ ਆ, ਅੱਗ ਨਾਲ ਲੜਨਾ, ਠੀਕ ਹੈ। ਅੱਗ ਬੁਝਾਉਣ ਦਾ ਕੰਮ ਕਰਨ ਵਾਲੇ ਜਿਹੜੇ ਲੋਕ ਆ, ਉਹਨਾਂ ਦੀ ਪਹਿਚਾਣ ਵਧਾਉਣ ਦੇ ਲਈ ਤੇ ਉਹਨਾਂ ਨੂੰ ਸਨਮਾਨ ਦੇਣ ਦੇ ਲਈ ਹਰੇਕ ਸਾਲ 4 ਮਈ ਨੂੰ ਅੰਤਰਰਾਸ਼ਟਰੀ ਫਾਇਰ ਫਾਈਟਰ ਦਿਵਸ ਮਨਾਇਆ ਜਾਂਦਾ। Option B is the right answer. ਹਾਂਜੀ, ਹੁਣ ਨੈਕਸਟ ਕੁਐਸਚਨ ਅਸੀਂ ਕਰਦੇ ਹਾਂ। ਹਾਲ ਹੀ ਵਿੱਚ ਜਾਰੀ ਕੀਤੇ ਗਏ ਵਰਲਡ ਪ੍ਰੈਸ ਫਰੀਡਮ ਇੰਡੈਕਸ 2024 ਵਿੱਚ ਸਭ ਤੋਂ ਟੌਪ ਤੇ ਕੌਣ ਰਿਹਾ? ਕੱਲ੍ਹ ਹੀ ਮੈਂ ਤੁਹਾਨੂੰ ਕਰਵਾਇਆ ਕਿ 3 ਮਈ ਨੂੰ ਵਿਸ਼ਵ ਪ੍ਰੈਸ ਦਿਵਸ ਮਨਾਇਆ ਗਿਆ, ਠੀਕ ਹੈ, ਤੇ ਇਸ ਤੇ ਵਰਲਡ ਪ੍ਰੈਸ ਫਰੀਡਮ ਇੰਡੈਕਸ ਜਾਰੀ ਕੀਤਾ ਗਿਆ। 180 ਦੇਸ਼ਾਂ ਦਾ ਇੰਡੈਕਸ ਜਾਰੀ ਕੀਤਾ ਗਿਆ ਵਾ, ਜਿਸ ਦੇ ਵਿੱਚ ਟੌਪ ਤੇ ਰਿਹਾ ਨਾਰਵੇ, ਸੈਕਿੰਡ ਤੇ ਰਿਹਾ ਡੈਨਮਾਰਕ, ਥਰਡ ਤੇ ਰਿਹਾ ਸਵੀਡਨ ਤੇ ਸਾਡਾ ਦੇਸ਼ ਭਾਰਤ ਇਸ ਇੰਡੈਕਸ ਦੇ ਵਿੱਚ 159ਵੇਂ ਨੰਬਰ ਤੇ ਰਿਹਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਲਾਸਟ ਈਅਰ 161ਵੇਂ ਨੰਬਰ ਤੇ ਸੀ ਭਾਰਤ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ No Hassle Life Insurance Fat Fall ਮੁਹਿੰਮ ਸ਼ੁਰੂ ਕੀਤੀ? ਹਾਂਜੀ, No Hassle Life Insurance Fat Fall ਮੁਹਿੰਮ ਸ਼ੁਰੂ ਕੀਤੀ ਆ HDFC life ਨੇ। Option B is the right answer. Next ਹੈ, ਹਾਲ ਹੀ ਵਿੱਚ ਏਅਰ ਫੋਰਸ ਟ੍ਰੇਨਿੰਗ ਕਮਾਂਡ ਦਾ ਚਾਰਜ ਕਿਸ ਨੇ ਸੰਭਾਲਿਆ? ਏਅਰ ਫੋਰਸ ਟ੍ਰੇਨਿੰਗ ਕਮਾਂਡ, ਇਸ ਦਾ ਚਾਰਜ ਸੰਭਾਲਿਆ ਵਾ ਨਾਗੇਸ਼ ਕਪੂਰ ਨੇ। Option C is the right answer. ਅੱਛਾ, ਨਾਗੇਸ਼ ਕਪੂਰ ਦੀ ਗੱਲ ਕੀਤੀ ਆ। ਨਾਗੇਸ਼ ਕਪੂਰ ਨੇ ਏਅਰ ਫੋਰਸ ਟ੍ਰੇਨਿੰਗ ਦਾ ਚਾਰਜ ਤਾਂ ਸੰਭਾਲਿਆ ਵਾ ਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕਰਵਾਇਆ ਦਿਨੇਸ਼ ਤ੍ਰਿਪਾਠੀ, ਇਹ ਇੰਡੀਅਨ ਨੇਵੀ ਦੇ ਚੀਫ ਬਣੇ ਆ ਤੇ ਡਿਪਟੀ ਚੀਫ ਕੌਣ ਬਣੇ ਆ? ਕ੍ਰਿਸ਼ਨਾ ਸਵਾਮੀਨਾਥਨ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ OECD ਨੇ ਅਗਲੇ 2 ਸਾਲਾਂ ਵਿੱਚ ਭਾਰਤ ਦੀ GDP ਵਿਕਾਸ ਦਰ ਦਾ ਅਨੁਮਾਨ ਕਿੰਨੇ ਪ੍ਰਤੀਸ਼ਤ ਲਗਾਇਆ? GDP ਵਿਕਾਸ ਦਰ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ, ਜਿਹੜੇ ਸਟੂਡੈਂਟਸ ਨੇ ਨਾਇਬ ਤਹਿਸੀਲਦਾਰ, ਪਟਵਾਰੀ ਜਾਂ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਦੇਣਾ, ਸੋ ਧਿਆਨ ਰੱਖਣ, GDP ਬਾਰੇ ਇੱਕ ਅੱਧਾ ਕੁਐਸਚਨ ਜ਼ਰੂਰ ਪੁੱਛਿਆ ਜਾਂਦਾ ਵਾ। ਤਾਂ ਭਾਰਤ ਦੀ GDP ਵਿਕਾਸ ਦਰ ਦਾ ਅਨੁਮਾਨ ਹੁਣ 6.6% ਲਗਾਇਆ ਗਿਆ ਅਗਲੇ 2 ਸਾਲਾਂ ਵਿੱਚ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ GST ਅਪੀਲੀ ਟ੍ਰਿਬਿਊਨਲ ਦੇ ਮੁਖੀ ਵਜੋਂ ਚੁਣਿਆ ਗਿਆ? GST ਅਪੀਲੀ ਟ੍ਰਿਬਿਊਨਲ ਦੇ ਮੁਖੀ ਵਜੋਂ ਚੁਣਿਆ ਗਿਆ ਸੰਜੇ ਮਿਸ਼ਰਾ ਨੂੰ। Option A is the right answer. ਦੇਖ ਸਕਦੇ ਹੋ ਤੁਸੀਂ, ਸੰਜੇ ਮਿਸ਼ਰਾ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਕ੍ਰਿਸ਼ਨਾ ਸਵਾਮੀਨਾਥਨ ਨੂੰ ਭਾਰਤੀ ਜਲ ਸੈਨਾ ਦਾ ਉਪ ਮੁਖੀ ਚੁਣਿਆ ਗਿਆ। ਮੌਸਮੀ ਚੱਕਰਵਰਤੀ ਨੇ ਆਲ ਇੰਡੀਆ ਰੇਡੀਓ ਦੇ ਡਾਇਰੈਕਟਰ ਜਨਰਲ ਵਜੋਂ ਚਾਰਜ ਸੰਭਾਲਿਆ। ਕ੍ਰਿਸ਼ਨਾ ਏਲਾ IBMA ਦੀ ਪਹਿਲੀ ਨਵੀਂ ਪ੍ਰਧਾਨ ਬਣੀ ਆ। ਦਿਨੇਸ਼ ਕੁਮਾਰ ਤ੍ਰਿਪਾਠੀ ਨੇ 26ਵੇਂ ਜਲ ਸੈਨਾ ਮੁਖੀ ਵਜੋਂ ਅਹੁਦਾ ਸੰਭਾਲਿਆ। ਰਸ਼ਮਿਤਾ ਝਾਅ ਨੂੰ NTPC ਦਾ CVO ਨਿਯੁਕਤ ਕੀਤਾ ਗਿਆ। ਗੈਰੀ ਕਰਸਟਨ ਪਾਕਿਸਤਾਨ ਦੀ ਵਨਡੇ ਅਤੇ T20 team ਦੇ ਕੋਚ ਬਣੇ। ਨਰਸਿੰਘ ਜਾਦਵ ਨੂੰ WFI athlete panel ਦਾ ਚੇਅਰਮੈਨ ਚੁਣਿਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.